Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ ਚੁਰਾਨਵੇਵਾਂ ਦਿਨ। ਕਰੋ ਫਿਰ ਚੈੱਕ ਮਿੱਤਰੋ, ਕਾਲ ਕਰਸੀਆਂ ਦਿਖਾਵਾਂ ਤੁਹਾਨੂੰ ਤੜਕੇ ਤੜਕੇ। ਬੈਠੇ ਨੇ ਨਾ ਦੋ, ਇਹਨੂੰ ਕਹਿੰਦੇ ਨੇ ਜੀ ਕਾਲ ਕਰਸੀ। ਇੱਧਰ ਫਿਰਦੀਆਂ ਨੇ ਚਿੜੀਆਂ। ਕੁੜਤਾ ਪਜਾਮਾ ਆਪਣਾ ਧੋਤਾ, ਅੱਜ ਫੜਾਇਆਵਾਂਗੇ ਸਿਉਣਾ। ਕੱਲ ਬਾਬਰੇ ਨੇ ਕਿਹਾ ਸੀ ਸਿਉਂ ਕੇ ਫੜਾ ਕੇ ਜਾਇਓ। ਤੂੰ ਸਕੂਲ ਜਾਣ ਲਈ ਚੱਕ ਲਿਆ ਬੈਗ, ਫਿਰ ਸਕੂਲ ਨਹੀਂ ਗਿਆ ਜਾ?
ਛੁੱਟੀ ਆ ਮੈਨੂੰ ਤਾਂ।
ਕਿਉਂ? ਉਹ ਤੇਰੀ ਪਾਰਟੀ ਹੋਊ ਅੱਜ ਤਾਂ, ਫਿਰ ਫਸਟ ਆਏਗਾ। ਅੱਜ ਕਾਹਦੀ ਹੈ? ਅੱਲਾ, ਅੱਜ ਲੱਗੇ ਜੀ ਟਰੱਕਾਂ ਦੀ ਸਪੈਸ਼ਲ ਦਰਸ਼ਕੋ, ਅੱਜ ਜਾਂਦੀ ਹੋਊ ਕਣਕ।
ਪਹਿਲਾਂ ਮਿੱਤਰੋ ਆਪਾਂ ਐ ਸੋਚਿਆ ਹੋਇਆ ਸੀ ਵੀ ਜਿੱਦੇ ਆਹ ਕਣਕ ਦੀ ਆ ਸਪੈਸ਼ਲ ਜੀ ਲੱਗੂਗੀ, ਉਦੋਂ ਆਪਦੇ ਚੈਨਲ ਦੀ ਪ੍ਰਮੋਸ਼ਨ ਕਰਾਂਗੇ, ਉਦੋਂ ਇਹਨਾਂ ਕੋਲੇ ਜਾਵਾਂਗੇ, ਇਹਨਾਂ ਨੂੰ ਕਹਾਂਗੇ ਵੀ ਸਾਡੇ ਚੈਨਲ ਨੂੰ ਫੋਲੋ ਕਰੋ ਤੇ ਇਨਾਮ ਪਾਓ। ਪਰ ਅੱਜ ਆਪਾਂ ਜਾ ਕੇ ਆਉਣਾ ਭੁੱਚੋ, ਤਾਂ ਕਰਕੇ ਉਹ ਕੈਂਸਲ। ਨਾਲੇ ਆਪਣੀ ਉਹ ਫਲੈਕਸ ਜੀ ਪਾੜਤੀ, ਤਾਂ ਕਰਕੇ ਹੁਣ ਕੈਂਸਲ ਹੀ ਹੈ। ਤਾਂ
ਚਲੋ ਬਈ।
ਇਹ ਬੱਸ ਦਾ ਮਿੱਤਰੋ ਐ ਮਾਰਦੀ ਆ ਹਾਰਨ ਵੀ ਰੈਡੀ ਹੋ ਜਾਓ, ਆ ਗਏ ਅਸੀਂ।
ਉਹ ਆ ਤੇਰੀ ਹੈ ਨਾ। ਉਧਰੋਂ ਆ ਜਾਣ ਦੇ, ਚੱਲ ਮੁੜ ਆਉਣ ਦੇ।
ਕਰਮ ਨੂੰ ਫਿਰ ਚਾੜਤਾ ਮਿੱਤਰੋ ਬੱਸ ਤੇ, ਤੇ ਬਿੱਕਰ ਚਾਚਾ ਤੇ ਆਪਾਂ ਚੱਲੇ ਘਰ ਨੂੰ ਗੱਲਾਂ ਬਾਤਾਂ।
ਹੋਰ ਸਹੀ ਗੱਲ ਆ। ਹੁਣ ਚੱਲੇ ਜੀ ਆਪਾਂ ਭਾਈ ਦੇ ਪਾਪੇ ਨੂੰ ਦਵਾਈ ਦਵਾਉਣ ਭੁੱਚੋ। ਭੁੱਚੋ ਜਾਣਾ ਮਿੱਤਰੋ, ਭੁੱਚੋ। ਹਾਂ ਹਾਂ ਆਂਟੀ, ਵਧੀਆ ਵਧੀਆ। ਚਲੋ ਜੀ, ਆ ਜਾਓ ਅੰਕਲ, ਆ ਜਾਓ ਫਿਰ। ਹਾਂ ਹਾਂ, ਬਸ ਠੀਕ ਆ ਆਂਟੀ, ਲੈ ਲੈਨੇ ਆ। ਭੋਲੂ ਵਰਗੇ ਦਾ ਹੋਊ ਤਾਂ ਤੇਰੇ ਕੋਲੇ ਯਾਰ।
ਹਾਂ, ਭੋਲੂ ਹੈਗਾ।
ਬਸ ਫਿਰ ਆ ਜਾਓ ਜੀ। ਚਲੋ ਬਈ,
ਫਿਰ ਚੱਲ ਪਏ ਮਿੱਤਰੋ, ਬਹਿ ਗਏ ਗੱਡੀਆਂ 'ਚ।
ਹਵਾ ਚੈੱਕ ਕਰਾ ਲਈਏ ਜੀ ਗੱਡੀ ਦੀ। ਕਿਉਂ ਲੋਟਾ ਹੈ? ਘੋਲ ਹੋਈ ਪਈ ਸੀ ਹਵਾ ਦੀ ਯਾਰ। ਕਾ ਕਰਾਤੀ ਮਿੱਤਰੋ, ਚੱਲਿਆ ਹੁਣ ਭੁੱਚੋ ਨੂੰ।
ਫਿਰ ਲਾਈ ਜੀ ਪੰਪ ਤੇ, ਪਵਾਇਆ ਤੇਲ।
ਹਜ਼ਾਰ ਦਾ ਪਾ ਦੋ ਰੇਸ਼ਮ।
ਪਾਣੀ ਵਾਲਾ ਕਿੱਥੇ ਯਾਰ ਪੀਂਦਾ?
ਸਿਆਲਾਂ ਦਾ ਪਾਣੀ ਕਿਹੜਾ ਪੀਂਦਾ?
ਕਿਉਂ?
ਇਹ ਪੀਂਦਾ।
ਵਾਹ ਜੀ ਵਾਹ।
ਹੁਣ ਓਕੇ ਰਿਪੋਰਟ ਹੋ ਗਿਆ, ਹਵਾ ਚੈੱਕ ਹੋ ਗਈ।
ਚਲੋ ਤੇਲ ਫੁੱਲ ਹੋ ਗਿਆ।
ਹਾਂ, ਉਹ ਵੀ ਨੰਬਰ ਹੈ।
ਜਦੋਂ
ਨੌ ਵੱਜ ਗਏ, ਨੌ ਵਜੇ ਆਪਾਂ ਮਾਨਸਾ ਬਠਿੰਡਾ ਪਹੁੰਚ ਗਏ ਨੌ ਵਜੇ।
ਹੈਂ
ਭਰਾ ਲੰਘਿਆ ਮਿੱਤਰੋ, ਥਰਮਲ ਕੋਲੋਂ ਮੁੜਾਂਗੇ, ਫੇਰ ਕੱਟਿਆ ਜਾਊ ਟੋਲ ਵੀ ਕੱਟਣਾ ਜੀ ਅਸੀਂ।
ਆ ਥਰਮਲ
ਦੇਖ ਦੇਖਦੇ ਹਾਂ ਟੋਲ, ਫਿਰ ਆਉਣ ਵੇਲੇ ਦੱਸਾਂਗੇ ਤੁਹਾਨੂੰ ਵੀ ਕਿਹੜਾ ਰਾਹ ਟੋਲ ਕੱਟਣ ਲਈ ਬੈਟਰ ਆ, ਬੈਟਰ ਆ। ਆ ਟੋਲ ਬਚਾਉਂਦੀ ਆਉਂਦੇ ਨੇ ਆ ਜਿਹੜੇ ਆਪਣੇ ਵਰਗੇ ਨੇ ਜਿਹੜੇ ਇਹ।
ਇਹਦੇ ਉੱਤੋਂ ਦੀ ਹੌਲੀ ਹੌਲੀ ਮੁੜਿਆ ਆਵਾਂਗੇ।
ਹੁਣ ਪੂਲੇ ਨੂੰ ਹੀ ਕੱਢਾਂਗੇ, ਉਧਰ ਨੂੰ ਕੱਢਾਂਗੇ। ਦੱਸ ਦੱਸੀ ਜਾਵਾਂਗੇ ਦਰਸ਼ਕੋ ਤੁਹਾਨੂੰ ਵੀ ਕਿੱਧਰ ਦੀ ਜਾਂਦੇ ਆ। ਦੇਖੋ ਮਹਾਰਾਜ ਨੂੰ ਆ ਦੇ ਆ ਗੱਡੀਆਂ, ਇਹ ਸਾਰੀਆਂ ਟੋਲ ਬਚਾਉਣ ਵਾਲੀਆਂ ਨੇ।
ਮਹਾਰਾਜ, ਇਹਦਾ ਤੇਰੇ
ਹਾਂ,
ਮਹਾਰਾਜ ਦਾ ਭੂਆ ਤੇਰੀ ਓਏ।
ਹਾਂ, ਗੁਰਦੁਆਰਾ ਸਾਹਿਬ ਗੁਰੂ ਪਾਤਸ਼ਾਹੀ ਛੇਵੀਂ, ਗੁਰੂ ਸਾਹਿਬ ਗੁਰਦੁਆਰਾ ਇੱਥੇ ਵੀ।
ਇਹ ਹੁਣੀ ਬਣਿਆ ਯਾਰ ਗੁਰਦੁਆਰਾ ਤੇ ਹੈ ਨਾ।
ਹੂੰ
ਅੱਛਾ, ਉਹ ਪੁਰਾਣੀ ਜਗ੍ਹਾ ਹੈ ਕੋਈ ਕਾਹੀ ਕੀ ਖਾਣੀ ਹੈ ਤੇ ਬੇਰੀ ਬਹੁਤ ਪੁਰਾਣੀ ਹੈ।
ਹਾਂ, ਬਹੁਤ ਪੁਰਾ ਵੱਡਾ ਗੁਰੂ ਘਰ ਆ ਉੱਥੋਂ ਗੁਰੂ ਦੇ ਹੁਣ ਡੈਥ ਜੀ ਹੋਈ ਆ ਉੱਥੋਂ ਬਾਬੇ ਦੀ ਬੜਾ ਇਕੱਠ ਆ, ਸ਼ੇਰ ਸਿੰਘ ਪਤਾ ਨਹੀਂ।
ਮੈਂ ਵੀ ਜਾ ਕੇ ਉੱਥੇ ਕਈ ਦਫਾ ਚੱਲੀ ਹੈ।
ਆ ਥਰਮ ਵਾਲਾ, ਆ ਥਰਮ ਵਾਲਾ ਨਾਲ ਨਾਲ।
ਆ
ਹੂੰ ਹਾਂ, ਕੋਠੇ ਪਿੱਪਲੀ ਟੱਲਾਂ ਵਾਲੀ ਆਹ ਸੀ ਭਾਈ ਨੇ ਗੁਰੂ ਸਾਹਿਬ ਗੁਰਦੁਆਰਾ ਮਹਾਰਾਜ ਦਾ।
ਅੱਛਾ,
ਆਹ ਗੁਰਦੁਆਰਾ ਹੈ।
ਹਾਂ, ਇੱਥੇ ਬਹੁਤ ਦੂਰੋਂ ਆਉਂਦੇ ਨੇ ਲੋਕ ਯਾਰ, ਸੰਗਤਾਂ।
ਹਾਂ ਹਾਂ, ਇਹ ਪੁਰਾਣੀ ਜਗ੍ਹਾ, ਇੱਥੇ ਇੱਕ ਬੇਰੀ ਵੀ ਹੈਗੀ ਵਿੱਚ ਅੰਦਰ ਹੈ ਨਾ, ਬਹੁਤ ਪੁਰਾਣੀ ਹੈ।
ਆ
ਮੁੜਦੇ ਹੋਵੇ ਦਿਖਾਵਾਂਗੇ ਜੀ ਤੁਹਾਨੂੰ ਸਾਰਾ ਇਹ ਗੁਰੂ ਘਰ ਨਾ ਇਤਿਹਾਸ ਦੱਸਾਂਗੇ।
ਦੇਖੀ ਆ।
ਜਾਂਦੇ ਇੱਧਰ ਖੇਤ ਆ
ਇਹ ਤਾਂ ਹੈ
ਇਹਦਾ ਬਣਾਈ ਹੁਣ ਉਹ ਯਾਦਗਾਰੀ ਗੇਟ ਅਵਤਾਰ ਸਿੰਘ ਤਾਰੀ।
ਉਹਦੇ ਫੋਟੋ ਛਾਪੀ ਹੋਈ ਹੈ ਇੱਧਰ ਮਲਕੀਤ ਸਿੰਘ ਸਿੱਧੂ ਇੱਕ।
ਸਹੀ ਗੱਲ ਆ। ਹਾਂ, ਨਰੇਗਾ ਦਾ ਕੰਮ ਚੱਲ ਰਿਹਾ ਆ। ਉਧਰ ਦੀ ਵਾਰ ਤਾਂ ਟੋਲ ਕੱਟਦੇ ਵੀ
ਇੱਧਰ ਟੋਲ ਕੱਟਣ ਦੇ ਮਾਰੇ ਆ ਗਏ ਜਿੱਧਰ ਨੂੰ ਤਾਂ ਰੋਜ਼ ਰਾਹ ਤਾਂ ਉਹੀ ਹੈ।
ਹੈਂ।
ਹੈ।
ਫਿਰ ਮੁੜ ਤੇ ਉਧਰ ਦੀ ਵੇਖੇ ਮੰਡੀ ਵਿੱਚ ਦੀ ਆ ਜਾਓ, ਇੱਧਰ ਨਾ ਚੱਕਰ ਚੱਕਰ
ਅੱਛਾ ਜੀ,
ਤੁਸੀਂ ਵਾੜ ਤੇ ਪੂਲਾ ਪੂਲੇ ਤੋਂ ਮੁੜ ਜਾਓ ਆਏ ਨੂੰ ਪੁੱਛੋ ਨੂੰ
ਠੀਕ ਹੈ,
ਠੀਕ ਹੈ ਜੀ।
ਇੱਧਰਲੀ ਸਾਈਡ ਮੁੜ ਜਾਓ।
ਠੀਕ ਹੈ ਜੀ।
ਹੁਣ
ਆਹ ਜਾਊ ਜੀ ਭੁੱਚੋ ਨੂੰ। ਨਾ ਰਾਹ ਕਿੰਨਾ ਵਧੀਆ ਭਾਈ ਨੇ, ਦਰਖਤ ਦੇਖ।
ਤੇ
ਦੇਖੋ ਦਰਸ਼ਕੋ, ਆ ਦਿਖਾ ਦਈਏ ਤੁਹਾਨੂੰ, ਇਹ ਪੂਲੇ ਤੋਂ ਜਦੋਂ ਨਸਾਣੇ ਨੂੰ ਜਾਂਦੇ ਆ, ਰਾਹ ਦੇਖੋ ਤੁਸੀਂ, ਕਿਆ ਬਾਤ ਆ ਯਾਰ। ਦਰਖਤ ਰੁੱਖਤ ਇੰਨੀ ਥਾਂ ਤਾਂ ਕਿਸੇ ਰੋਡ ਤੇ ਹੈ ਹੀ ਨਹੀਂ ਹੈ।
ਹਾਂ, ਨਾਲੇ ਹਰਿਆਲੀ ਨਾਲੇ ਛਾਂ ਹੈ,
ਓਏ ਹੋਏ ਹੋਏ, ਜਮਾ ਤਾਂ ਤੋਂ ਜੁੜੇ ਪਏ ਨੇ ਜਮਾ ਹੈ ਹੈ
ਔਰ ਪੁਲ ਬਣਿਆ ਪਿਆ ਹੈ ਨਾ।
ਟਰਨ ਟਰਨ ਦਾ ਉਹ ਜਿਵੇਂ ਉਹ ਨਹੀਂ ਕਹਿੰਦੇ ਹੁੰਦੇ ਗੁਫਾ ਜੀ।
ਹਾਂ, ਆਏ ਦੋ ਹੱਥ ਹੈ ਮੇਲ ਹੋ ਗਿਆ ਹੈ।
ਹਾਂ, ਆ ਕੈਪ ਕਰੀ ਮਾੜਾ ਜਿਹਾ ਜ਼ੂਮ ਕਰਕੇ, ਮਾੜਾ ਜਿਹਾ
ਆਏ
ਵਧੀਆ ਸਹੀ ਨਾ।
ਐ, ਮਾੜਾ ਜਿਹਾ ਹੋਰ ਜ਼ੂਮ ਕਰ ਤੂੰ, ਦੇਖ ਚੈੱਕ ਦੇਖੋ। ਐ ਤਾਂ ਹੈ ਨਹੀਂ ਕਿਤੇ ਦਰਖਤ ਜਿਵੇਂ ਆਹ ਰੋਡ ਤੇ ਨੇ, ਜਮਾ ਨਾਲ ਸਿਰ ਜੁੜੇ ਨਹੀਂ, ਅਗਲਾ ਕਹਿੰਦਾ ਸਿਰ ਜੁੜੇ, ਸਿਰ ਜੁੜੇ ਹੋਏ ਨੇ ਜਮਾ ਐ।
ਸਿਰ ਜੋੜੀ ਖੜੇ ਨੇ।
ਐ ਨਾ ਬੇਦੀ ਗੱਡੀਆਂ ਲੰਘੀ ਜਾਂਦੀਆਂ ਨੇ। ਮੈਂ ਕਿਹਾ ਦਿਖਾ ਦਈਏ ਤੁਹਾਨੂੰ, ਦਰਸ਼ਕਾਂ ਨੂੰ ਵੀ ਦਿਖਾ ਦਈਏ।
ਹਾਂ।
ਆ ਗਿਆ ਭਾਈ ਨੇ ਭੁੱਚੋ ਸਕੂਲ ਆ ਗਿਆ ਕਹਿੰਦਾ ਕੁੜੀ ਦਾ ਸਕੂਲ ਆ ਗਿਆ ਕੁੜੀ ਮੁੰਡਾ
ਹੈ ਹਾਂ। ਭੁੱਚੋ ਕਲਾਂ ਬਠਿੰਡਾ।
ਆ ਗਏ ਜੀ ਭੁੱਚੋਂ।
ਕਿੱਥੇ ਗਿਆ ਸੀ ਉਹਨੇ ਸਰਪੰਚ ਤੱਕ ਕਿਹੜਾ?
ਭੁੱਚੋ ਕੋਲ ਆ ਸੀ ਗਲੀ ਨੰਬਰ ਛੇ।
ਫਿਰ ਪੁੱਛਿਆ ਜੀ ਡਾਕਟਰ ਜੀ ਦਾ ਐਡਰੈਸ।
ਮੈਨੂੰ ਵੀ ਦੱਸਿਆ ਸੀ ਕਿ ਕਹਿੰਦਾ ਇੱਕ ਹੋਰ ਵੀ ਬੈਠਾ ਉੱਥੇ।
ਹੂੰ
ਐ ਤਾਂ ਹੁਣ ਬਥੇਰੇ ਬੈਠੇ ਹੁੰਦੇ ਨੇ।
ਮੇਰੇ ਸਾਲੇ ਵੇ ਕਾਪੀ ਦਾ ਹਰੇਕ ਹੀ ਕਰ ਲੈਂਦਾ ਯਾਰ, ਜਦੋਂ ਦੁਨੀਆ ਆਉਂਦੀ ਅਗਲਾ ਕਹਿੰਦਾ
ਆ ਆ ਦੇ ਹੁਣ ਸ਼ਰਾਬ ਦਵਾਖਾਨਾ
ਇਹ ਕਹਿੰਦਾ ਆ ਸੀ ਬਾਈ ਸਰਾਂ ਦਵਾਖਾਨਾ,
ਜਸਵੀਰ ਸਿੰਘ ਸਰਾਂ।
ਇਹ ਵੀ ਉਹੀ ਲੱਗਦਾ ਸਰਾਂ ਦਵਾਖਾਨਾ,
ਪੁੱਛ ਲੈ ਕੌਣ ਆ ਗਈਆਂ।
ਇੱਧਰ
ਇਹ ਵੀ ਪੱਕਿਆ ਫੋੜ ਵਾਲਾ ਉਹਦਾ ਹੀ ਆ।
ਇਹ ਵੀ ਭਾਈ ਨੂੰ ਪੁੱਛ ਲਈ
ਹਾਂ,
ਇੱਕ ਤੂੰ ਗਾਹਾਂ ਕਹਿੰਦੇ ਫਿਰ
ਹੈ।
ਗਾਂ ਹੀ ਹੈ ਬਾਈ, ਸਰਪੰਚ ਕੋਲੇ ਜਾਣਾ ਜੀ ਦਵਾਈ ਦਾ।
ਅਸੀਂ ਉਹ ਸਰਪੰਚ
ਸਰਪੰਚ ਆਹੀ ਆ ਗੁਰਪ੍ਰੀਤ ਸਰਪੰਚ।
ਇੱਕ ਪੁਰਾਣਾ, ਇੱਕ ਹੋਰ, ਕਹਿੰਦੇ ਦੋ ਨੇ ਇੱਥੇ।
ਆਹੀ ਆਹ ਰਾਹ ਵਾਲੀ ਲੈਣੀ ਹੈ ਜੀ ਦਵਾਈ।
ਹਾਂਜੀ, ਆ ਗੁਰਪ੍ਰੀਤ ਸਰਪੰਚ ਹੀ ਹੈ।
ਪੈਰਾਂ ਦੀ ਪੈਰਾਂ ਦੀ ਲੈਣੀ ਆ।
ਇੱਕ ਫਿਰ ਤੂੰ ਕਹਿੰਦਾ ਗਾਹਾਂ ਵੀ ਇੱਕ ਇੱਕ ਗਾਹਾਂ ਕਹਿੰਦਾ, ਇੱਕ ਕੇ ਗਾਹਾਂ ਪੁੱਛ।
ਬਸ ਫਿਰ ਹੈ। ਹਾਂ, ਇੱਕ ਗਾਹਾਂ ਵੀ ਜੇ ਨਾ ਬਾਈ,
ਉਹਦਾ ਗਾਹਾਂ
ਨਹੀਂ ਵੀ ਉਹ ਇੱਥੇ ਆ ਗਿਆ
ਉਰੀ ਆ ਗਿਆ। ਬਸ ਠੀਕ ਆ, ਆ ਜਾ।
ਉਹ ਗਾਹਾਂ ਕਹਿੰਦਾ, ਉਹ ਗਾਹਾਂ ਉਹ ਕਹਿੰਦਾ
ਸੀ ਗਾਹੀ ਪਹਿਲਾਂ ਸਾਹਮਣੇ ਉਹ ਉੱਥੇ
ਅੱਛਾ
ਹਾਂ,
ਉਹ ਸਿਰੇ ਦੇ ਘਰ ਉਹਨੇ ਕਹਿੰਦਾ ਉਹਨਾਂ ਨੂੰ ਕਹਿੰਦਾ
ਉਹੀ ਹੈ ਫਿਰ ਇਹ ਕਹਿੰਦਾ, ਉਹੀ ਹੈ ਬਾਈ ਕਹਿੰਦਾ।
ਹੈ ਹੈ
ਹੂੰ
ਕਰਕੇ ਬਾਈ ਜਾਣੇ ਕਿ ਦਵਾਈ ਲੈਣੀ ਹੈ ਕਿ ਦਿਖਾਉਣਾ ਵੀ ਹੈ।
ਉਂਗਲ ਦੀ
ਆਹਾ ਆ ਗਏ ਜੀ ਸਰਾਂ ਦਵਾਖਾਨਾ ਮਿੱਤਰੋ, ਪੁੱਛੋ ਆ ਜਾ। ਇੱਥੇ ਅੰਦਰ ਲਾਤੀ ਬਾਈ ਕਹਿੰਦਾ ਅੰਦਰ ਲਾ ਦਿਓ, ਇੱਥੇ ਬਿਠਾਊਗਾ ਹੁਣ,
ਇੱਥੇ ਬਹਿ ਜਾ ਕੁਰਸੀ ਤੇ।
ਇੱਥੋਂ ਤਾਂ ਲੈ ਜਾਣਗੇ ਆਪੀ।
ਇੱਧਰ ਦੀ ਆ ਗਿਆ, ਇੱਧਰ ਦੀ ਉੱਧਰ ਦੀ
ਆਹਾ ਬੈਦ ਹੈ ਜੀ ਕਹਿੰਦੇ ਸਵਰਗੇ ਬਾਅਦ ਜਿਉਣ ਸਿੰਘ ਸਰਾਂ ਪੰਜ ਪੰਜ ਪਚਾਸੀ, ਇਹਦੇ ਪੋਤੇ ਦਾ ਜੀ ਹੁਣ ਹਸਪਤਾਲ ਇੱਥੇ ਪੁੱਛੋ ਉਹਦਾ ਤਾਂ ਦਵਾਈ
ਉਹ ਦਿੱਤਾ ਹੈ ਨਹੀਂ ਕੋਈ ਆਪਾਂ ਨੂੰ ਉਸ ਦਿਨ ਦਿੱਤਾ।
ਬਸ ਉਹ ਤਾਂ ਹੁਣ ਆਪੇ ਲਿਖ ਦਊ, ਪੈਸੇ ਕਰਤੇ ਬਸ।
ਬਲੱਡ ਟੈਸਟ ਲੈ ਲਿਆ ਜੀ ਇਹਨਾਂ ਨੇ।
ਕੱਲ ਬਿਠਾਊ ਗੱਡੀ 'ਚ
ਆਹੋ, ਉਹ ਦਿੱਤੀ ਨੀ ਤੈਨੂੰ ਪਰਚੀ?
ਬਈ ਟੈਸਟ ਕਰਾਉਣ ਪੁੱਛੋ ਕਢਾ ਲਿਆ
ਇਹਦਾ ਇਲਜ਼ਾਮ ਚ ਕਰੀ ਜਾਂਦੇ ਨੇ ਜੀ, ਕਹਿੰਦੇ ਉਂਗਲ ਟੁੱਟੀ ਹੋਈ ਹੈ, ਕਹਿੰਦੇ ਆਹ ਕਰਾ ਕੇ ਲਿਆਓ ਅਕਸਰਾ।
ਹੂੰ ਲਿਆਵਾਂਗੇ
ਅਸੀਂ ਆਖਿਆ ਸਹੀ ਹੈ ਉਂਗਲ। ਅਸੀਂ ਕਿਹਾ ਕਿਰਾਂ ਪੁੱਛ ਆਉਂਦੇ ਹਾਂ ਵੀ ਸਾਨੂੰ ਦਵਾਈ ਦੇ ਦਿਓ ਬਾਈ, ਉਂਗਲਾਂ ਤਾਂ ਸਹੀ ਨੇ ਵੀ ਅਸੀਂ ਕਰਾਏ ਨੇ ਅਕਸਰੇ ਘਰੇ ਪਏ ਨੇ, ਪਰ ਉਹ ਮੰਨਿਆ ਨਹੀਂ, ਤਾਂ ਕਰਕੇ ਫਿਰ ਸਾਨੂੰ ਜਾਣਾ ਹੀ ਪੈ ਗਿਆ ਜੀ ਪੁੱਛੋ।
ਕੀ ਲਾਉਣ ਵਾਲੀ ਫਿਰ ਇਹਦੇ ਆ ਗਏ ਸੀ ਬਈ ਡਾਕਟਰ ਮਹਾਵੀਰ ਮੈਮੋਰੀਅਲ ਹਸਪਤਾਲ ਅਲਟਰਾਸਾਊਂਡ, ਇੱਥੋਂ ਫਿਰ ਐਕਸਰਾ ਕਰਾਉਣਾ।
ਇੱਧਰ ਹੱਥ ਪਾ।
ਗਿਆਰਾਂ ਵੀਹ ਹੋ ਗਏ।
ਭਾਈ ਦਾ ਪਾਪਾ ਕਹਿੰਦਾ ਸਿਆਪਾ ਹੀ ਹੈ ਯਾਰ, ਪੌੜੀਆਂ ਚੜ੍ਹੀਆਂ ਨਹੀਂ ਜਾਂਦੀਆਂ, ਕਹਿੰਦਾ ਗੋਡੇ ਵਾਲੇ ਦੁਖਦੇ ਨੇ, ਰਹਿਣ ਦਿਓ ਕਹਿੰਦਾ ਅਕਸਰੇ ਨੂੰ।
ਹੈਂ
ਹਾਂ, ਤਾਂ ਆਪਾਂ ਜਿਹੜਾ ਖੜਾ ਤੇ ਆਪਾਂ ਇੱਧਰ
ਯਾਰ ਤਾਂ ਅਕਸਰਾ ਤਾਂ ਫਿਰ ਤੈਨੂੰ ਤਾਂ ਕਰੀਏ ਗੱਡੀ ਕੋਲੇ ਨੂੰ ਲਵੇ ਨੂੰ ਫੇਰ ਹੀ ਲੱਗੇਗਾ। ਹੈਂ
ਉਹ ਲੱਭਦਾ ਕੋਈ
ਤੁਹਾਡਾ ਠੀਕ
ਫਿਰ ਖਾਦੇ ਕੁਲਚੇ ਜੀ, ਕੁਲਚੇ ਕਹੇ ਨੇ ਬਾਈ ਫਿਰ ਬਾਈ ਨੂੰ ਦੋ। ਉਹ ਕਹਿੰਦਾ ਮੈਂ ਨਹੀਂ ਖਾਂਦਾ।
ਖਾ ਲਾ
ਨਾ ਬੇਟਾ ਮੈਂ ਨਹੀਂ ਖਾਂਦਾ। ਕਰਾ ਕੇ ਚੱਲੇ ਆ। ਉਹਨੂੰ ਡਾਕਟਰ ਨੂੰ ਕਿਹਾ ਤਾਂ ਹੈਗਾ ਸੀ ਵੀ ਕੁਛ ਨਹੀਂ ਬਾਈ, ਕੁਛ ਨਹੀਂ, ਲੋਟ ਨੇ ਉਂਗਲਾਂ। ਛੇ ਸੌ ਰੁਪਇਆ ਲੈ ਲਿਆ ਦਰਸ਼ਕੋ, ਤੁਹਾਨੂੰ ਦੱਸਾਂ ਸੱਚ। ਆਹ ਐਕਸਰੇ ਦਾ ਮਿੱਤਰੋ, ਆਹ ਇੱਕ ਐਕਸਰੇ ਦਾ ਛੇ ਸੌ ਰੁਪਇਆ ਲੈ ਲਿਆ। ਨਾਲੇ ਅਸੀਂ ਕਿਹਾ ਸੀ ਵੀ ਉਂਗਲ ਨੂੰ ਤਾਂ ਕੁਛ ਨਹੀਂ ਹੋਇਆ, ਅਗੇ ਲਿਆਓ ਲਿਆਓ ਲਿਆਓ, ਅਸੀਂ ਕਿਹਾ ਚੱਲ ਹੁਣ ਹੁਣ ਦੁਬਾਰੇ ਚੱਲੇ।
ਅੱਛਾ
ਕਿਵੇਂ ਮਹਿਸੂਸ ਕਰਦੇ ਹੋ ਅੰਕਲ, ਕਿਵੇਂ ਰਿਹਾ ਡਾਕਟਰ ਲੋਟ ਰਿਹਾ, ਕਿਵੇਂ ਮਹਿਸੂਸ ਕਰਦੇ ਹੋ?
ਹੈ ਕਿਹੜਾ? ਪੂਰੇ ਵਧੀਆ, ਪੂਰੇ ਵਧੀਆ।
ਹੈਂ ਚੱਕੋ ਜੀ, ਬਾਲੀ ਸੱਲਾ ਲਾਉਂਦੇ ਨੇ ਬਾਈ।
ਚਲੋ ਇਹ ਤਾਂ ਹੁਣ ਵੱਡੇ ਹਸਪਤਾਲ ਬਣ ਗਏ ਯਾਰ।
ਇਹਦਾ ਹੁਣ ਜਿਹੜੇ ਉੱਥੇ ਵਿਚਾਰੇ ਬ- ਬੈੱਡਾਂ ਤੇ ਪਏ ਨੇ, ਜਾਂ ਜਿਹਦਾ ਜਾਂ ਜਿਹਦਾ ਬਾਈ ਚਾਂਸ ਐਕਸੀਡੈਂਟ ਹੋ ਕੇ ਆ ਗਿਆ,
ਹਾਂ, ਉਹਨਾਂ ਦਾ ਦੇਖ ਕੀ ਹਾਲ ਕਰਦੇ ਹੋਣਗੇ।
ਹਾਂ,
ਕੋਈ ਬਿਮਾਰ ਠਮਾਰ ਪਿੰਡ ਦਾ ਹੋਰ ਬੰਦਾ ਆ ਗਿਆ ਹੈ, ਉਹ ਤਾਂ
ਹਾਂ ਹਾਂ,
ਉਹ ਇਹ
ਫਿਰ ਜ਼ਮੀਨ ਭੈਣ ਜੀ ਮਰਾ ਗਿਆ, ਇਹ ਤਾਂ ਕੋਈ ਕਾ- ਕਾਸੇ ਜੋਗਾ ਬਣੀ।
ਉਹ ਇਹ ਦੇਸੀ ਦਵਾਈ ਉਹ ਕਿਹੜੀ ਆਪਾਂ ਕਹਿੰਦੇ ਉਹ ਖਤਮ ਹੋ ਗਈ ਇਹਨਾਂ ਦੀ, ਉਹ ਨਹੀਂ ਹੈ ਹੁਣ।
ਸਹੀ ਗੱਲ ਆ।
ਹੁਣ ਤਾਂ ਤਾਂ ਹਸਪਤਾਲ ਬਣ ਕੇ ਵੱਡੇ ਕੰਜਰ ਬਣ ਗਏ ਤਾਂ।
ਹਾਂ ਹਾਂ, ਆ ਪੁੱਛੋ ਦਾ ਬਾਜ਼ਾਰ ਮਿੱਤਰੋ,
ਦੇਸੀ ਦਵਾਈ ਕਿਹੜੀ ਰਹਿ ਗਈ ਭੈਣ ਦੀ ਮਰਾ ਗਿਆ।
ਉਹ ਕਿਹੜੀ ਲਾ ਕੇ ਮੋੜ ਕੇ ਕਾਲੀ ਦਵਾਈ ਤਾਂ ਉਹ ਹੈ ਹੀ ਨਹੀਂ ਉਹ ਤਾਂ।
ਸਹੀ ਗੱਲ ਆ। ਹਾਂ, ਡੇਰਾ ਕਹਿੰਦੇ ਰੂਮੀਆਣਾ।
ਹਾਂ
ਹਾਂ
ਰੂਮੀ ਵਾਲਾ, ਰੂਮੀ ਦੇ
ਹਾਂ,
ਹੂੰ ਉਹ ਵੀ ਖਾਦਾ
ਪੁੱਛੋ।
ਵਾਪਸ ਫੇਰ ਆ ਗਏ ਜੀ ਸਰਾਂ ਦਵਾਖਾਨੇ 'ਚ ਹੀ। ਮਹਿੰਗਾ ਵਾਲਾ ਮਿੱਤਰੋ ਇਹ ਹਸਪਤਾਲ, ਛੇ ਸੌ ਦਾ ਟੈਸਟ ਕਰਿਆ ਲੈ, ਯੂਰੀਆ ਜਾਰੀਆ ਜਾਂ ਲੱਲੇ ਖੱਖੇ ਜੇ।
ਓਏ ਹੋਏ ਓਏ ਓਏ ਨੇ
ਹਨਾ ਮੈਂ ਡਾਕਟਰ ਆ ਨਾ।
ਫਿਰ ਬਹਿ ਗਏ ਗੱਡੀਆਂ 'ਚ ਮਿੱਤਰੋ, ਚੱਲ ਪਏ ਪਿੰਡ ਨੂੰ। ਇਹ ਤਾਂ ਯਾਰ ਲੈ ਜੀ ਹੁਣ ਆਪਾਂ ਪਿੰਡ ਨੂੰ ਖੁੱਲੇ ਵਿੱਚ ਦੀ ਮੁੜ ਗਏ ਅਸੀਂ ਤਾਂ। ਉਹ ਰਾਹ ਤਾਂ ਉੱਧਰ ਦੀ ਵੀ ਪਤਾ ਸੀ ਸਾਨੂੰ, ਅਸੀਂ ਆਖਿਆ ਚੱਲ ਇੱਧਰ ਦੀ ਵੀ ਚੱਲਦੇ ਆਂ।
ਹਾਂ, ਉਹ ਫਿਰ ਮਾਰਕੀਟ ਵੀ ਦੀ ਜਾਣਾ ਪੈਂਦਾ, ਹੁਣ ਹੱਥ ਨਾ ਹੋ ਗਿਆ ਸੀ, ਉੱਥੇ ਜਾਮ ਹੋ ਜਾ ਲੱਗ ਜਾਂਦਾ ਭੈਣ ਨਾਲ।
ਹਾਂ, ਤੇ ਤਾਂ ਕਰਕੇ ਇੱਧਰ ਦੀ ਲੋਟ ਆ
ਹੋਰ ਇੱਧਰ ਦੀ ਲੋਟ ਆ, ਇੱਧਰ ਰਾਹ ਪਤਾ ਆਪਾਂ ਨੂੰ।
ਚਲੋ ਹੋ ਗਿਆ ਜੀ।
ਕਰਦਾ
ਫਿਰ ਭਾਈ ਨੇ ਦਾ ਪਾਪਾ ਕਹਿੰਦਾ ਮੇਰਾ ਇੱਕ ਦੋਸਤ ਆਉਂਦਾ ਸੀ ਗੁਰਦਿਆਲ, ਕਹਿੰਦਾ ਇੱਥੇ ਪੁਲਿਸ ਮੁਲਾਜ਼ਮ ਸੀ ਉਹ ਚਾਲੀ ਸਾਲ ਪਹਿਲਾਂ, ਕਹਿੰਦਾ ਯਾਰ ਮਿਲ ਚੱਲਦੇ ਆ ਉਹਨੂੰ, ਕਹਿੰਦਾ ਆਏ ਤਾਂ ਹੈਗੇ ਆ, ਪਰ ਸਾਨੂੰ ਮਿਲਿਆ ਹੀ ਨਹੀਂ ਘਰ ਉਹਦਾ।
ਹਾਂ
ਆ ਬੰਦੇ ਸੱਤ 'ਚ ਬੈਠੇ ਆ, ਉਹ ਗਲੀ 'ਚ ਘਰ ਆ ਤੇ ਉਹ ਤੁਹਾਨੂੰ ਦੱਸ ਦੇਣਗੇ, ਠੀਕ ਹੈ ਨਾ?
ਹਾਂ, ਅੱਛਾ ਅੱਛਾ।
ਸੱਤ 'ਚ ਬੰਦੇ ਬੈਠੇ ਹੋਣਗੇ।
ਬਹੁਤ ਤੋਂ ਪੁੱਛਦੇ ਆਪਾਂ, ਇੱਧਰ ਹੀ ਨਿਕਲ ਜਿਓ ਹਨਾ।
ਚੱਕ ਐ ਲਾ ਲਾ ਨਾ। ਹਾਂ,
ਸੱਥ ਚੋਂ ਵੀ ਪੁੱਛਿਆ ਜੀ ਉਹਦਾ ਘਰ, ਪਰ ਪਤਾ ਨਹੀਂ ਬਾਈ ਕਹਿੰਦੇ ਯਾਰ ਸਾਨੂੰ ਤਾਂ।
ਪਹਿਲਾਂ ਆਏ ਹੁੰਦੇ ਫੇਰ ਤਾਂ ਮਿਲ ਕੇ ਵੀ ਆਉਣ। ਚਲੋ ਇੱਕ ਤਾਂ ਗੱਲ ਨੂੰ ਤੂੰ ਕਹਿੰਦਾ ਪੰਦਰਾਂ ਸਾਲ ਹੋ ਗਏ, ਪੰਦਰਾਂ ਕਿਉਂ ਚਾਲੀ ਸਾਲ, ਚਾਲੀ ਸਾਲ ਦਾ ਫਿਰ ਪੁਰਾਣਾ ਰਿਟਾਇਰ, ਉਹ ਟਾਈਮ ਰਿਟਾਇਰ ਹੋ ਗਿਆ ਜੀ ਉਹ।
ਹੋਰ ਚਾਲੀ ਸਾਲ
ਹਾਂ ਨਾ, ਰਿਟਾਇਰਮੈਂਟ ਤਾਂ ਹੁਣ ਤੋਂ ਬਾਅਦ ਚ।
ਤੈਨੂੰ ਕਿਵੇਂ ਪਤਾ ਫਿਰ ਵੀ ਬਾਅਦ ਚ ਹੋਇਆ?
ਮੈਨੂੰ ਪਤਾ ਇਹਦਾ ਫੋਨ ਆਉਂਦਾ ਰਿਹਾ ਮੇਰੇ ਕੋਲ ਤਾਂ।
ਅੱਛਾ
ਫਿਰ ਉਹ ਬਾਠ ਪਿੰਡ, ਬਾਠਾਂ ਵਿੱਚ ਦੀ ਫੇਰ ਮੁੜਿਆ ਸੀ, ਜਿਹੜਾ ਉਹ ਕਹਿੰਦਾ ਹੁੰਦਾ ਬਾਠ ਸੋਨੀ ਮਾਨ ਦੇ ਨਾਲ ਹੁੰਦਾ ਇੱਕ ਬਾਠ ਬਾਠ ਜਿਹਾ।
ਹੈ।
ਆਹ ਦੀ ਬਾਠ ਪਿੰਡ ਮਿੱਤਰੋਂ ਲਾ ਕੇ ਚੱਲੇ ਆ ਉਹਦੇ ਨਾਲ।
ਇਹ ਬਠਿੰਡੇ ਬਠਿੰਡੇ 'ਚ ਪੈਂਦਾ ਸਿਮਰਜੀਤ ਖੜੀ।
ਹਾਂ
ਹਾਂ, ਬਠਿੰਡੇ 'ਚ ਪੈਂਦਾ ਜੀ।
ਬਾ
ਬਾਠ ਹਜ਼ਾਰ ਗਾਇਕ ਗੀਤਕਾਰ ਜਾ ਵੀ ਇੱਕ ਬਾਠ
ਆਹੋ, ਇੱਕ ਗੀਤ ਉਹ ਉਹ ਉਹਦੀ ਉਹ ਗਾਉਂਦਾ ਉਹਦੇ ਗੀਤ, ਕਿਹੜਾ ਗਾਇਕ ਆ ਉਹ?
ਬਾਠਾਂ ਵਾਲਾ ਬਾਠ ਪਤਾ ਨਹੀਂ ਹਾਂ, ਇਹ ਖਾਸੇ ਗਾਣੇ ਨੇ, ਖਾਸੇ ਨੇ ਬਾਠ ਬੂਠ ਜੀ।
ਹਾਂ, ਐ ਜੇ ਸਾਈਡ ਸਾਊਂਡ ਜੇ।
ਦੱਸਿਓ ਦਰਸ਼ਕੋ ਜੇ ਤੁਹਾਨੂੰ ਯਾਦ ਹੋਇਆ।
ਆ ਦੱਸਿਓ ਕਿਹੜੇ ਬਾਠ ਨੇ।
ਹੈ
ਉਹ ਕੰਮ ਕਰਦੀ ਅੱਜ ਤਾਂ
ਹੈਂ ਦੇਖ ਓਏ
ਉਹਦੇ ਹਜ਼ਾਰਾਂ ਦੇ ਹਿਸਾਬ ਲੱਖਾਂ
ਬਾਲਾ ਇੱਥੋਂ ਤਾਂ ਨਹੀਂ ਪਤਾ ਕਿੰਨੇ ਕੁ ਬੰਦੇ ਕੰਮ ਕਰਦੇ ਨੇ ਯਾਰ, ਚੱਲੀ ਜਾਂਦੇ ਨੇ।
ਲੱਖਾਂ ਦੇ।
ਦੇਖ
ਅੰਦਰ ਪ੍ਰੋਜੈਕਟ ਵੀ ਚੱਲਦੇ ਨੇ।
ਬਾਲਾ ਹੀ ਵੱਡੇ ਨੇ ਇਹ, ਇਹ ਤਾਂ ਆਪਾਂ ਨੂੰ ਇੱਥੋਂ ਐ ਲੱਗਦੇ ਨੇ ਛੋਟੇ ਆ।
ਹਾਂ ਹਾਂ
ਉਹ ਬਠਿੰਡੇ ਵਾਲੇ ਦੇ
ਟ੍ਰੇਨ ਆਉਂਦੀ ਆ ਇੱਥੇ ਕੋਲੇ ਵਾਲੀ,
ਹੈਂ
ਸਿੱਧੀ
ਕੋਲੇ ਵਾਲੀ ਟ੍ਰੇਨ ਸਿੱਧੀ ਭਾਈ ਨੇ,
ਉਹ ਬਠਿੰਡੇ ਵਾਲਾ ਬੰਦ ਹੋ ਗਿਆ ਨਾ, ਫਿਰ ਇਹ ਚਲਾ
ਹੈਂ ਉਹ ਉੱਥੋਂ ਦੀ ਜਿਹੜਾ ਉਹ ਹੈ,
ਸਿੱਧੀ ਕੋਲੇ ਵਾਲੀ। ਹਾਂ ਐ ਉਹ ਬਣੀ ਹੋਈ ਆ ਪਟੜੀ ਅੱਡ ਰੇਲ ਦੀ ਕੋਲੇ ਨੂੰ। ਦੇਖੋ ਦਰਸ਼ਕੋ,
ਉਹ ਤਾਂ ਬੰਦੇ ਤੁਰੇ ਫਿਰਦੇ ਨੇ ਉੱਥੇ ਇਹਨਾਂ ਦੇ। ਓਏ ਉਹ ਛੋਟੇ ਛੋਟੇ ਜਿਹੇ ਕੋਈ
ਹਾਂ ਬੰਦੇ ਤਾਂ ਇੱਥੇ ਕੀ ਦੇਖਣਗੇ
ਹੈਂ
ਹੋ
ਐਡੀ ਦੂਰ, ਬੰਦੇ ਤਾਂ ਕੀ ਦੇਖਣੇ, ਬੰਦੇ ਤਾਂ ਐਡੀ ਦੂਰੋਂ ਕੀ ਦੇਖਣਗੇ।
ਨਾ ਉਹਦਾ ਉਹ ਕੁਝ ਹੋਰ ਖੜਾ।
ਦੇਖੋ ਕਿੱਡਾ ਡਾਬਲਾ ਉਹ ਕਿੱਡਾ ਨਾ ਇਹ ਵੀ,
ਦਰਸ਼ਨ ਕਰੋ।
ਕੀ ਪਤਾ ਬਾਬਾ ਜੀ ਲੋਟ ਕਰਦੇ ਜਿਵੇਂ ਬੱਬੂ ਮਾਨ ਕਹਿਣਾ ਹੁੰਦਾ
ਹਾਂ,
ਹਾਂ, ਕਿਰਪਾ ਕਿਰਪਾ ਹੋ ਜਾਵੇ
ਹੈ, ਕਹਿੰਦਾ ਡਾਕਟਰ ਤਾਂ।
ਹੋਰ
ਫਿਰ ਅਸੀਂ ਪਹੁੰਚ ਗਏ ਮਿੱਤਰੋ ਮਹਾਰਾਜ ਗੁਰੂਸਰ ਪਾਤਸ਼ਾਹੀ ਛੇਵੀਂ। ਇੱਥੇ ਅਸੀਂ ਆਖਿਆ ਆਏ ਤਾਂ ਹੈਗੇ, ਹੁਣ ਮੱਥਾ ਟੇਕ ਹੀ ਜਾਂਦੇ ਹਾਂ। ਤਾਂ ਕਰਕੇ ਹੁਣ ਬਲੌਗ ਬੜਾ ਵੱਡਾ ਹੋ ਗਿਆ ਜੀ, ਇਹਦਾ ਅੱਡ ਹੀ ਪਾਵਾਂਗੇ ਗੁਰਦੁਆਰੇ ਦਾ ਇਤਿਹਾਸ ਸਾਰਾ ਕੁਛ।
ਇਹ ਹੈ ਜੀ ਸਤਨਾਮ ਗੁਰਦੁਆਰਾ ਪਾਤਸ਼ਾਹੀ ਛੇਵੀਂ ਪਾਤਸ਼ਾਹੀ, ਵੱਡਾ ਗੁਰੂਸਰ ਸਾਹਿਬ ਮਹਾਰਾਜ ਆ, ਮਹਾਰਾਜ ਪਿੰਡ ਦਾ ਜੀ ਇਹ।
ਹੈ
ਮੈਂ ਕਿਹਾ ਦਰਸ਼ਕਾਂ ਨੂੰ ਦਿਖਾ ਦਈਏ। ਪੂਰੀ ਲਾ ਦੇ। ਇੱਕ ਬਰੋਟਾ, ਦੋ ਬਰੋਟੇ, ਤਿੰਨ ਬਰੋਟੇ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਆਏ ਨੇ ਜੀ ਬਰੋਟੇ ਬਹੁਤ ਨੇ ਇੱਥੇ। ਇਹ ਗੁਰੂ ਘਰ ਕਿਹੜੀ ਗੱਲ ਹੈ। ਉਧਰ ਬੇਰੀ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ, ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨਿਆ ਸੀ। ਸਿੱਖ ਕੌਮ ਇਨਸਾਫ ਮੰਗਦੀ ਹੈ, ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਨੂੰ ਰਿਹਾਈ ਨਾ ਕਰਨਾ ਸਰਕਾਰਾਂ ਵੱਲੋਂ ਸਿੱਖ ਕੌਮ ਨਾਲ ਧੱਕਾ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਗੁਰੂ ਦਾ ਪੰਥ ਦਾਸ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਅੰਮ੍ਰਿਤਸਰ।
ਚੱਲੀਏ ਸਿੰਘ ਸਾਹਿਬ।
ਬੰਦੀ ਸਿੰਘਾਂ ਦੇ ਲਈ ਅਪੀਲ ਕਰੀ ਹੋਈ ਹੈ ਜੀ ਸਾਹਮਣੇ ਫਲੈਕਸਾਂ ਤੇ। ਚੱਲ ਪਏ ਜੀ ਹੁਣ ਮਿੱਤਰੋ ਪਿੰਡ ਨੂੰ। ਚਲੋ ਜੀ, ਮੱਥਾ ਮੁੱਥਾ ਟੇਕ ਕੇ ਇਹ ਮਿੱਤਰੋ ਰਾਮਪੁਰੇ ਵਾਲਾ ਰੋਡ ਆ, ਰਾਮਪੁਰਾ ਆਈ ਗਏ ਬਸ ਲਵੇ ਆ।
ਵਾਹਿਗੁਰੂ ਜੁੜਨਗੇ। ਹਾਂ,
ਆ ਗਿਆ ਜੀ ਟ੍ਰੈਂਡੀ ਆਊਟਲੈਟ, ਇਹ ਮੈਂ ਫੋਲੋ ਕਰਿਆ ਹੋਇਆ ਉਹਤੇ। ਇਹ ਮੁੜਨਾ ਕਿੱਥੋਂ ਹੋਊ ਇੱਥੋਂ।
ਗਾਂ ਤੋਂ ਮੈਂ
ਮਿੱਤਰੋ ਟ੍ਰੈਂਡੀ ਆਊਟਲੈਟ ਦੇਖਦੇ ਆ ਹੁਣ, ਦਿਖਾਉਂਦੇ ਆ ਤੁਹਾਨੂੰ। ਪਹੁੰਚੇ ਆ ਜੀ ਫਿਰ ਟ੍ਰੈਂਡੀ ਆਊਟਲੈਟ ਤੇ, ਦਿਖਾਉਂਦੇ ਆ ਤੁਹਾਨੂੰ।
ਫਿਰ ਇਹਨਾਂ ਦੇ ਖਰੀਦੀ ਜੀ ਆਪਾਂ ਇੱਕ ਪੈਂਟ ਜੀ, ਇੱਕ ਸ਼ਰਟ।
ਟਰੈਂਡ ਸੈਟਰ ਵਾਲਿਆਂ ਨੂੰ ਜੀ। ਚਲੋ ਹੁਣ ਤਾਂ ਯਾਰ ਪਿੰਡ ਚਲੀਏ। ਪਹੁੰਚ ਗਏ ਮਿੱਤਰੋ ਬਰਨਾਲੇ ਵਾਲੇ ਪੁਲ ਤੇ, ਟੀ ਪੁਆਇੰਟ ਵਾਲੇ ਤੇ। ਛੇ ਵੱਜਣ ਵਾਲੇ ਨੇ, ਸਾਢੇ ਪੰਜ ਆ ਨਾ। ਛੇ
ਹੋਰ ਸਾਢੇ ਪੰਜ ਹੋ ਗਏ ਹੋਣਗੇ।
ਆ ਤਾਂ ਸਾਰਾ ਦਿਨ ਹੀ ਆਏ ਨਾ ਗਿਆ ਮਿੱਤਰੋ,
ਹੋਰ
ਨਾ ਸੁੱਤੀ ਨਾ ਕੱਤਿਆ, ਉਹ ਕੰਮ ਹੋ ਗਿਆ।
ਫਿਰ ਪਹੁੰਚ ਗਏ ਮਿੱਤਰੋ ਘਰ ਕੋਲੇ ਭਾਈ ਨੇ ਕੇ ਕੋਲੇ।
ਇਹਦਾ ਜਿਹੜਾ ਕੁਛ ਕਰਦਾ ਯਾਰ ਰੱਬ ਵਧੀਆ ਨਹੀਂ ਕਰਦਾ।
ਹਾਂ,
ਆ ਗਏ ਮਿੱਤਰੋ
ਤੇਰਾ ਧੰਨਵਾਦ ਬੱਚੇ ਬਹੁਤ ਜ਼ਿਆਦਾ,
ਘਰ ਕੋਲੇ ਭਾਈ ਨੇ ਕਿ।
ਆ ਜਾ ਬੈਗ ਹੀ ਆਉਂਗੇ।
ਤੇਰਾ ਦੇਣ ਮੁੜ ਦੇ ਨਹੀਂ ਸਕਦੇ।
ਕੋਈ ਨਹੀਂ ਕੋਈ ਨਹੀਂ,
ਹੈਂ।
ਉਹ ਦਵਾਈ ਆ ਉਹਦੇ ਲਿਖਣਾ ਪ੍ਰੀ ਦਾ ਚਾਹ ਚੂ ਪੀ ਉੱਧਰ
ਬਸ ਬਸ ਬਸ
ਫਿਰ ਭਾਈ ਨੇ ਕੋਲੇ ਪੀਤੀ ਚਾਹ ਮਿੱਤਰੋ।
ਹੁਣ ਕਿਉਂ?
ਨਾ ਵਾ ਚੱਲ, ਹੁਣ ਟਾਈਮ ਬਹੁਤ ਹੋ ਗਿਆ, ਜਾ ਕੇ ਕੰਮ ਧੰਦਾ ਕਰਦੇ ਕੋਈ। ਆ ਜਾ ਆ, ਉਹ ਚੱਕਣਾ ਮੈਂ ਕੋਟੀਆਂ ਜਿਹੀਆਂ ਹੱਪੀ ਰੱਖ ਲੈਣੀ ਆ, ਜੋ ਪਸੰਦ ਕਰ ਲੈਣੀ ਆ ਜਿਹੜੀ ਲੋਟ ਹੋਈ।
ਚਲੋ ਠੀਕ ਹੈ। ਠੀਕ ਆ। ਹੈ ਚਾਚਾ ਬੜੂ।
ਹੂੰ ਦਵਾਈ ਕਿਹੜੀ ਦਵਾਈ ਤਾਂ ਆਪ ਤੁਹਾਨੂੰ ਉਹੀ ਤਾਂ ਕਹਿੰਦੇ ਆ, ਲਿਖ ਕੇ ਦਵਾਈ ਕਹਿੰਦਾ ਬਾਰਾਂ ਸੌ ਦੀ ਪੰਜ ਦਿਨਾਂ ਦੀ, ਕਹਿੰਦਾ ਨਾਲੇ ਫਿਰ ਆ ਜਾਓ, ਕਹਿੰਦਾ ਆਹ ਰਹਿਣ ਦਾ ਪ੍ਰਬੰਧ ਕਰਕੇ ਆਇਓ, ਕਹਿੰਦਾ ਆਹ ਕੱਢ ਦਿਆਂਗੇ ਉਂਗਲ ਜੀ।
ਦਵਾਈ ਤਾਂ ਬਾਰਾਂ ਸੌ ਦੀ ਦਵਾਈ।
ਜਦੋਂ ਅੰਕਲ ਦਾ ਕਹਿੰਦਾ ਵੀ ਇਹ ਤਾਂ ਕਹਿੰਦਾ ਮੈਂ ਤਾਂ ਇੰਨਾ ਨਹੀਂ, ਕਹਿੰਦਾ ਮੇਰੀ ਉਂਗਲ ਨੂੰ ਕੀ ਹੋਇਆ, ਇਹ ਤਾਂ ਕਹਿੰਦਾ ਕਹਿੰਦਾ ਮੈਂ ਤਾਂ ਐਂ ਐਂ ਵੀ ਗੋਡਾ ਚੱਲਣਾ, ਗੋਡਾ ਉਹ ਕਰ ਲੂ, ਕਹਿੰਦਾ ਮੈਨੂੰ ਕਹਿੰਦਾ ਮੈਨੂੰ ਮੈਨੂੰ ਤਾਂ ਐਂ ਦੀ ਕਹਿੰਦਾ ਊਂ ਦੇ ਦੇਣਗੇ ਵੀ ਦਵਾਈ ਲਾਉਣ ਨੂੰ ਚੱਲ, ਹਾਂ
ਉਹਦਾ ਕਹਿੰਦਾ ਰਹਿਣ ਦਾ ਪ੍ਰਬੰਧ ਕਰਕੇ ਆਇਓ।
ਦੇਣਗੇ, ਚੱਲ ਫਿਰ ਗੋਡਾ ਦੇਖ ਲੈਣਗੇ।
ਵੀ ਚਾਰ ਪੰਜ ਸੌ ਰੁਪਿਆ ਲੈਣਗੇ ਯਾਰ। ਉਹਦਾ ਭੈਣ ਦੇ ਯਾਰ ਉਹਦਾ ਸੈੱਲ ਲਾਉਂਦੇ ਦੀ ਯਾਰ ਊਂ ਆਂਟੀ ਉਹ ਲੈ ਅਕਸਰਾ ਕੀ ਆ ਦਿਖਾ ਲਈ, ਵੱਡੇ ਤੋਂ ਵੱਡੇ ਲੈ ਛੇ ਸੌ ਦਾ ਉਹ।
ਹੈਂ, ਚੱਲ ਠੀਕ ਆ।
ਚੰਗਾ ਆਂਟੀ, ਕੋਈ ਨਹੀਂ ਕੋਈ, ਚੱਲ ਚੰਗਾ ਫਿਰ, ਓਕੇ ਬਾਏ, ਮਿਲਦੇ ਆ।
ਹੈਂ, ਚੱਲ ਲਾਈਟਾਂ ਲਾ ਲਈ ਜਾਂਦੀਆਂ ਦਸ ਗਿਆਰਾਂ ਬਾਰਾਂ।
ਆ ਸਮਾਧ ਤੇ ਹੁਣ ਉਦੋਂ ਹੀ ਮਿਲਾਂਗੇ, ਬਸ ਠੀਕ ਹੈ। ਪਾ ਕੇ ਪਾਵਾਂਗੇ ਇੱਕ ਦਿਨ, ਜਦੋਂ ਸਫਾਈ ਚੱਲੀ ਉਦੋਂ ਵੀ ਪਾਵਾਂਗੇ।
ਹਾਂ, ਚੱਲ ਓਕੇ।
ਚੰਗਾ, ਪਹੁੰਚ ਗਏ ਮਿੱਤਰੋ ਘਰ।
ਚੰਗਾ ਵੀ ਦੋਸਤੋ, ਗੁੱਡ ਨਾਈਟ। ਅੱਜ ਦਾ ਤਾਂ ਸਾਰਾ ਦਿਨ ਹੀ ਐਂ ਲੰਘ ਗਿਆ ਜੀ ਸਫ਼ਰ 'ਤੇ। Okay bye.